ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ। ਇਹ ਆਪਣਾ ਹੈਗਾ ਜੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਉਲਟੀਆਂ ਸਿੱਧੀਆਂ ਸਿਲਾਈਆਂ ਬਣਾ ਲਈਆਂ ਸੀ ਤਿੰਨ, ਤੇ ਹੁਣ ਆਪਾਂ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਤਾਰਿਆ, ਇੱਥੇ ਆਪਾਂ ਬਣਾਵਾਂਗੇ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਵਲ ਪਾ ਕੇ ਅੱਗੇ ਫਿਰ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਅੱਗੇ ਫਿਰ ਆਪਾਂ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਵਲ ਪਾ ਕੇ ਤਿੰਨ ਕੁੰਡੇ ਉਲਟੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਵਲ ਪਾ ਕੇ ਤਿੰਨ ਕੁੰਡੇ ਉਲਟੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਥੇ ਆਪਾਂ ਨੂੰ ਤਿੰਨ ਕੁੰਡੇ ਚਾਹੀਦੇ ਆ ਤੇ ਆਪਣੇ ਕੋਲ ਦੋ ਕੁੰਡੇ, ਚਲੋ ਆਪਾਂ ਦੋ ਬਣਾ ਲੈਣੇ, ਵੈਸੇ ਇੱਧਰ ਤਿੰਨ ਕੁੰਡੇ ਹੀ ਆਪਾਂ ਨੂੰ ਚਾਹੀਦੇ ਸੀ। ਤੇ ਚਲ ਕੋਈ ਗੱਲ ਨਹੀਂ ਜੀ, ਆਪਾਂ ਹੁਣ ਡਿਜ਼ਾਈਨ ਹੀ ਬਣਾਉਣਾ ਇਹ। ਉਲਟੇ ਪਾਸੇ ਆ ਗਏ ਆਪਾਂ, ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਆਹ ਵਾਲੇ ਕੁੰਡੇ ਜਿਹੜੇ ਇਹ ਆਪਾਂ ਦੋਨੇ ਉਲਟੇ ਬਣਾ ਲੈਣੇ ਆ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਆਹ ਵੀ ਸਿੱਧੇ ਬਣਾਏ ਆ ਜੀ, ਤੇ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਧਾਗਾ ਆਪਣੇ ਵੱਲ ਕਰਾਂਗੇ। ਆਹ ਜਿਹੜਾ ਆਪਾਂ ਕੁੰਡਾ ਵਧਾਇਆ ਸੀ ਇਹ ਵੀ ਆਪਾਂ ਉਲਟਾ ਬਣਾ ਲੈਣਾ ਤੇ ਅੱਗੇ ਵਾਲਾ ਕੁੰਡਾ ਵੀ ਉਲਟਾ ਬਣਾ ਲੈਣਾ। ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਸਿੱਧੇ ਪਾਸੇ ਆ ਗਏ ਜੀ ਆਪਾਂ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਬਣਾ ਲੈਣੀ ਹੈ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਹਾਂਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ ਇਹ। ਹੁਣ ਆਪਣੀ ਆ ਗਈ ਜੀ ਪੰਜਵੀਂ ਸਿਲਾਈ। ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਆ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਉਲਟੇ ਬਣਾ ਲਾਂਗੇ ਤੇ ਆ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਆਪਣਾ ਇੱਕ ਡਿਜ਼ਾਈਨ ਬਣ ਗਿਆ ਜੀ। ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ।
ਆਪਾਂ ਉਲਟੀ ਸਿਲਾਈ ਬਣਾ ਲਈ। ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ ਉਲਟਾ, ਤੇ ਹੁਣ ਆਪਾਂ ਧਾਗਾ ਪਿੱਛੇ ਕਰਾਂਗੇ। ਹੁਣ ਜਿਹੜਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ, ਕਿਉਂਕਿ ਹੁਣ ਆਪਾਂ ਇਹਦੀ ਜਗ੍ਹਾ ਬਦਲਾਂਗੇ ਡਿਜ਼ਾਈਨ ਦੀ। ਧਾਗਾ ਅੱਗੇ ਕਰਾਂਗੇ, ਇੱਥੇ ਵਲ ਪਾ ਕੇ ਜਿਹੜਾ ਆਪਣਾ ਸਿੱਧਾ ਕੁੰਡਾ ਹੈ, ਇੱਕ ਕੁੰਡਾ ਇਹ, ਇੱਕ ਇੱਧਰ ਦਾ, ਇੱਕ ਇੱਧਰ ਦਾ, ਤਿੰਨ ਉਲਟੇ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਦਾਂ ਇਹਨਾਂ ਦੇ ਵੀ ਉਲਟਿਆਂ ਦੇ ਵੀ ਇਹ ਵਿਚਲਾ ਕੁੰਡਾ ਆ ਗਿਆ ਜੀ। ਇਹਨੂੰ ਸਿੱਧਾ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਕੇ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਵਲ ਪਾ ਕੇ ਅਗਲੇ ਤਿੰਨ ਕੁੰਡੇ ਉਲਟੇ। ਬਹੁਤ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਇੱਥੇ ਆਪਾਂ ਆਹ ਦੋ ਕੁੰਡੇ ਉਲਟੇ ਬਣਾ ਦੇਵਾਂਗੇ। ਜੇ ਆਪਣੇ ਕੋਲ ਇੱਕ ਕੁੰਡਾ ਹੋਰ ਹੁੰਦਾ ਇੱਧਰ ਵਾਂਗੂ ਤਾਂ ਇੱਥੇ ਇੱਕ ਡਿਜ਼ਾਈਨ ਬਣ ਜਾਣਾ ਸੀ। ਚਲੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ। ਹੁਣ ਇੱਥੇ ਬਣ ਜੂਗਾ, ਫਿਰ ਸੇਮ ਜਗ੍ਹਾ 'ਤੇ ਬਣ ਜੂਗਾ। ਤੇ ਦੇਖੋ ਜੀ, ਬਹੁਤ ਸੋਹਣਾ ਤੇ ਸੌਖਾ ਡਿਜ਼ਾਈਨ ਆ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਬਣਿਆ ਹੋਇਆ ਡਿਜ਼ਾਈਨ ਇਸ ਤਰ੍ਹਾਂ ਲੱਗਦਾ। ਦੇਖੋ ਜੀ ਕਿੰਨਾ ਪਿਆਰਾ ਲੱਗਦਾ ਹੈ। ਕੁਛ ਵੀ ਬਣਾਓ ਬੱਚਿਆਂ ਵਾਸਤੇ, ਕੋਈ ਵੱਡੀ ਕੋਟੀ, ਸਵੈਟਰ, ਜੈਕਟ, ਹਰੇਕ ਰੰਗ 'ਤੇ ਜਚਣ ਵਾਲਾ, ਇਹ ਨਹੀਂ ਵੀ ਹਰੇਕ 'ਤੇ। ਦੇਖੋ ਆਪਾਂ ਉਹ ਚਿੱਟੇ 'ਤੇ ਬਣਾਇਆ ਤੇ ਆਹ ਪੀਲੇ 'ਤੇ ਬਣਿਆ ਹੋਇਆ ਜੀ। ਇਹਦੇ 'ਚ ਕਲਰ ਆਪਣੇ ਇਹਦੇ 'ਚ ਹੋਰ ਆਉਂਦਾ ਕਲਰ, ਉਹਨਾਂ ਦਾ ਕਲਰ ਹੈਗਾ ਜੀ ਔਰੇਂਜ ਕਲਰ ਹੈ, ਇਹ ਥੋੜ੍ਹਾ ਜਿਹਾ ਪੀਲੇ ਜਿਹੇ 'ਚ ਆਉਂਦਾ, ਸ਼ੇਡ ਜਿਹੀ ਦਿਖਾਉਂਦਾ ਕੈਮਰਾ। ਇਹ ਦੇਖੋ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਵਧੀਆ ਵਧੀਆ ਜੀ ਕਮੈਂਟ ਕਰ ਦਿਓ ਸੋਹਣੇ ਸੋਹਣੇ, ਤੇ ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਤੇ ਸਬਸਕ੍ਰਾਈਬਰ ਵੀ ਵੱਧ ਤੋਂ ਵੱਧ। ਆਪਣੇ ਚੈਨਲ ਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ, ਜ਼ਰੂਰ ਜ਼ਰੂਰ ਚੈਨਲ ਨੂੰ ਸਪੋਰਟ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।